ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਵੀਰ ਜੀ। ਇੱਕੇ ਵੀਰ ਕੋਲ ਸਾਰੇ ਸੰਦ ਵਕਾਊ ਨੇ। ਆ ਵੀਡੀਓ ਨੂੰ ਇਗਨੋਰ ਨਾ ਕਰਿਆ ਜੇ, ਐਂਡ ਤੱਕ ਜ਼ਰੂਰ ਵੇਖਿਆ ਜੇ। ਜੌਂਡੀਅਰ ਟਰੈਕਟਰ ਤੋਂ ਲੈ ਕੇ ਵੀਰ ਜੀ ਹਰੇਕ ਤਰ੍ਹਾਂ ਦਾ ਸੰਦ ਤੁਹਾਨੂੰ ਇਸ ਵੀਰ ਕੋਲੋਂ ਵੇਖਣ ਨੂੰ ਮਿਲੇਗਾ। ਜਿਹੜੀ ਚੀਜ਼ ਮਰਜ਼ੀ ਤੁਸੀਂ ਵੀਰ ਤੋਂ ਖਰੀਦ ਸਕਦੇ ਜੇ। ਟਰੈਕਟਰ, ਡਰਿੱਲਾਂ, ਹੱਲਾਂ, ਕਰਾਹੇ, ਤਵੀਆਂ, ਸੁਹਾਗੇ, ਜੋ ਵੀ ਕੁਛ ਹੈਗਾ ਹੈ, ਆਪਾਂ ਵੀਡੀਓ ਦੇ ਵਿੱਚ ਪਾ ਦਿੱਤਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ। ਇੱਕ ਵੀਰ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਜੇ ਕਿ ਵੀਰ ਨੇ ਐਡ ਲਵਾਉਣੀ, ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਪੰਜ ਤੋਂ ਸੱਤ ਫੋਟੋਆਂ ਪਾਓ ਤੇ ਆਪਦਾ ਏਰੀਆ ਦੱਸੋ ਤੇ ਉੱਤੇ ਫੋਨ ਨੰਬਰ ਲਿਖ ਕੇ ਭੇਜੋ। ਤੇ ਇਹ ਵੀਰ ਜੀ ਇਸੇ ਵੀਰ ਕੋਲ ਹੀ ਆ ਕੈਮਨ ਵਾਲਾ ਟਰੈਕਟਰ ਵੀ ਆ ਤੇ ਅੱਗੇ ਫੇਰ ਇੱਕ ਹੋਰ ਜੌਂਡੀਅਰ ਟਰੈਕਟਰ ਤੁਹਾਨੂੰ ਵਿਖਾ ਦਿੰਨੇ ਆ। ਇਹ ਵੀਰ ਜੀ ਹਰੇਕ ਤਰ੍ਹਾਂ ਦੇ ਵੀਰ ਕੋਲ ਟਰੈਕਟਰ, ਟਰਾਲੀਆਂ, ਟਰਾਲੇ, ਤਵੀਆਂ, ਕਰਾਹਾ, ਡਰਿੱਲ, ਜੰਦਰਾ, ਸੁਹਾਗਾ, ਜੋ ਕੋਈ ਸੰਦ ਆ, ਸੁਪਰ ਸੀਡਰ ਹੋਇਆ, ਇਹ ਤੁਹਾਨੂੰ ਇਸੇ ਵੀਰ ਇੱਕੇ ਮਾਲਕ ਕੋਲੋਂ ਮਿਲ ਜੇਗਾ। ਜਿਹੜਾ ਵੀਰ ਕੋਈ ਇਕੱਠੇ ਵੀ ਲੈਣਾ ਚਾਹੁੰਦਾ ਹੈ ਤੇ ਤਾਂ ਵੀ ਇਸ ਨੰਬਰ ਤੇ ਸੰਪਰਕ ਕਰ ਲਓ। ਇਹ ਏਰੀਆ ਵੀਰ ਜੀ ਬਾਘਾ ਪੁਰਾਣਾ ਜੇ ਵੀਰ ਦਾ, ਤੇ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਆ ਡਰਿੱਲਾਂ ਵੀ ਵੀਰ ਨੇ ਫੋਟੋਆਂ ਪਾਈਆਂ ਵਿੱਚ ਤੇ ਤਵੀਆਂ ਦੀਆਂ ਵੀ ਪਾਈਆਂ ਜੇ। ਤਵੀਆਂ ਦੇ ਵੀ ਸੈੱਟ ਵੀਰ ਕੋਲ ਵਾਧੂ ਖੜੇ ਹੋਏ ਆ, ਡਰਿੱਲਾਂ ਦੇ ਵੀ ਖੜੇ ਹੋਏ ਆ। ਇਹ ਵੀਰ ਕੋਲ ਬੁੱਥੇ ਕੱਟਣ ਵਾਲਾ, ਜਿਹਨੂੰ ਕਟਰ ਜਾਂ ਰੀਪਰ ਆਪਾਂ ਕਹਿ ਦਿੰਦੇ, ਉਹ ਵੀ ਤੁਹਾਨੂੰ ਮੌਕੇ ਤੇ ਹਾਜ਼ਰ ਮਿਲ ਜੇਗਾ। ਤੇ ਇਹ ਵੀਰ ਨੇ ਹਰੇਕ ਸੰਦ ਦੀ ਆਪਾਂ ਨੂੰ ਫੋਟੋ ਪਾਈ ਆ, ਮਤਲਬ ਵੀ ਤੁਸੀਂ ਫੋਨ ਕਰਕੇ ਇਸ ਵੀਰ ਤੋਂ ਖਰੀਦ ਸਕਦੇ ਹੋ। ਤੇ ਅੱਗੇ ਵੀਰ ਜੀ ਤਵੀਆਂ ਤੋਂ ਆ ਗਿਆ ਜੀ ਕਰਾਹਾ। ਕਰਾਹਾ ਵੀ ਬਿਲਕੁਲ ਨਵਿਆਂ ਵਰਗਾ ਪਿਆ, ਬਿਲਕੁਲ ਘੱਟ ਚੱਲਿਆ। ਤੇ ਕਰ ਲਓ ਸੰਪਰਕ ਮੇਰਾ ਵੀਰ। ਇਸੇ ਵੀਰ ਕੋਲ ਟਰਾਲੀਆਂ ਵੀ ਖੜੀਆਂ ਜੀ, ਟਰਾਲੀਆਂ ਵੀ ਬਹੁਤ ਵਧੀਆ ਟਰਾਲੀਆਂ, ਟਰਾਲੇ, ਜੋ ਮਰਜ਼ੀ ਤੁਸੀਂ ਹੱਲਾਂ ਵੀ ਖਰੀਦ ਸਕਦੇ ਜੇ। ਮੈਂ ਕਹਿੰਦਾ ਵੀ ਵੀਰ ਕੋ ਕਿਹੜਾ ਸੰਦ ਆ ਤੁਹਾਨੂੰ ਮੌਕੇ ਤੇ ਜਿਹੜਾ ਹਾਜ਼ਰ ਨਾ ਮਿਲੇਗਾ ਮੇਰਾ ਵੀਰ। ਫੋਨ ਨੰਬਰ ਅਸੀਂ ਕੱਲੀ ਕੱਲੀ ਫੋਟੋ ਦੇ ਉੱਤੇ ਲਾਤਾ ਵੀਰ ਦਾ, ਤੇ ਕਰ ਲਓ ਸੰਪਰਕ ਵੀਰ ਨਾਲ। ਏਰੀਆ ਫਿਰ ਤੁਹਾਨੂੰ ਦੱਸ ਦਿੰਦਾ, ਥਰਾਜ ਪਿੰਡ ਵੀਰ ਦਾ, ਬਾਘਾ ਪੁਰਾਣਾ ਏਰੀਆ ਜੇ। ਤੇ ਵੀਰ ਕੋਲ ਮੌਕੇ ਤੇ ਸਾਰੇ ਸੰਦ ਹਾਜ਼ਰ ਪਏ ਨੇ, ਤੇ ਵੀਰ ਨਾਲ ਕਰ ਲਓ ਸੰਪਰਕ ਮੇਰਾ ਵੀਰ, ਜਿਹੜੇ ਵੀਰ ਨੇ ਕੁਝ ਵੀ ਖਰੀਦਣਾ ਚਾਹੁੰਦੇ ਜੇ। ਤੇ ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।